ਬੀਤੀ ਰਾਤ ਲੁਧਿਆਣਾ ਵਿੱਚ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ। ਤੇ ਪੰਜ ਜਣੇ ਕੌਣ ਨੇ? ਜਿਨ੍ਹਾਂ ਦੇ ਵਿੱਚ ਦੋ ਨਾਬਾਲਿਗ ਕੁੜੀਆਂ ਤੇ ਤਿੰਨ ਨੌਜਵਾਨ ਨੇ, ਜਿਹੜੇ ਕਿ ਤਕਰੀਬਨ ਉਮਰ ਉਹਨਾਂ ਦੀ 20-25 ਦੇ ਵਿੱਚ ਵਿੱਚ ਹੋਵੇਗੀ। ਤੇ ਉਹਨਾਂ ਦੀ ਦਰਦਨਾਕ ਮੌਤ ਇਸ ਤਰ੍ਹਾਂ ਹੋਈ ਕਿ ਉਹ ਤਸਵੀਰਾਂ ਜਿਹੜੀਆਂ ਅਸੀਂ ਹੁਣ ਤੁਹਾਨੂੰ ਦਿਖਾ ਰਹੇ ਹਾਂ, ਉਹ ਅਸੀਂ ਕਲੀਅਰ ਤਾਂ ਨਹੀਂ ਦਿਖਾ ਸਕਦੇ, ਪਰ ਇੰਨਾ ਮੈਂ ਤੁਹਾਨੂੰ ਐਕਸਪਲੇਨ ਕਰਕੇ ਦੱਸ ਸਕਦਾ ਕਿ ਜੇਕਰ ਕੋਈ ਕਮਜ਼ੋਰ ਦਿਲ ਵਾਲਾ ਹੋਵੇ, ਉਹ ਇਹਨਾਂ ਤਸਵੀਰਾਂ ਨੂੰ ਵੇਖ ਵੀ ਨਾ ਸਕੇ, ਕਿਉਂਕਿ ਪੰਜ ਜਿਹੜੇ ਨੌਜਵਾਨ ਨੇ, ਜਿਨ੍ਹਾਂ ਦੇ ਵਿੱਚ ਦੋ ਕੁੜੀਆਂ ਨੇ, ਇਹਨਾਂ ਦੀ ਮੌਤ ਹੋਈ ਹੈ ਤੇ ਇਹਨਾਂ ਪੰਜਾਂ ਦੀਆਂ ਲਾਸ਼ਾਂ ਨੂੰ ਦੋ ਐਂਬੂਲੈਂਸ ਦੇ ਵਿੱਚ ਢਾਈ ਢਾਈ ਕਰਕੇ ਲਿਜਾਇਆ ਗਿਆ। ਤੁਸੀਂ ਖੁਦ ਸਮਝ ਸਕਦੇ ਹੋ ਕਿਵੇਂ ਢਾਈ ਢਾਈ ਕਰਕੇ, ਕਿ ਦੋ ਸਾਬਤ, ਦੋ ਪ੍ਰੋਪਰ ਲਾਸ਼, ਜਿਵੇਂ ਕਹਿ ਲਓ ਕਿ ਦੋ ਨੌਜਵਾਨ ਨੇ ਤੇ ਉਹਨਾਂ ਦੇ ਨਾਲ ਇੱਕ ਅੱਧਾ ਨੌਜਵਾਨ ਜਾਂ ਅੱਧਾ ਕੁੜੀ ਦਾ ਜਿਹੜਾ ਸਰੀਰ ਹੋਵੇਗਾ, ਉਸ ਤਰ੍ਹਾਂ ਇਹਨਾਂ ਨੂੰ ਢਾਈ ਢਾਈ ਵੰਡ ਕੇ ਇੱਕ ਇੱਕ ਐਂਬੂਲੈਂਸ ਦੇ ਵਿੱਚ ਇੱਕ ਗਠੜੀ 'ਚ ਬੰਨ੍ਹ ਕੇ ਲੈ ਕੇ ਜਾਇਆ ਗਿਆ। ਇੰਨਾ ਦਰਦਨਾਕ ਇਹ ਹਾਦਸਾ ਸੀ। ਜੋ ਗੱਲ ਸਾਹਮਣੇ ਆਈ, ਇੱਕ ਚਿੱਟੇ ਰੰਗ ਦੀ ਵਰਨਾ ਕਾਰ, ਜਿਹੜਾ ਕਿ ਜਗਰਾਉਂ ਦੇ ਰਹਿਣ ਵਾਲੇ ਇੱਕ ਨੌਜਵਾਨ ਆਪਣੇ ਘਰੋਂ ਸ਼ਾਪਿੰਗ ਦੀ ਗੱਲ ਕਹਿ ਕੇ ਗਿਆ ਕਿ ਮੈਂ ਘਰੋਂ ਚੱਲਿਆ ਲੁਧਿਆਣੇ ਕੁਝ ਸਮਾਨ ਲੈਣ, ਕੁਝ ਖਰੀਦਦਾਰੀ ਕਰਨ, ਤੇ ਉਸ ਤੋਂ ਬਾਅਦ ਜਦੋਂ ਉਹ ਘਰੋਂ ਜਾਂਦਾ ਹੈ ਤੇ ਕੁਝ ਸਮੇਂ ਬਾਅਦ ਹੀ ਉਹਨਾਂ ਦੇ ਘਰੇ ਫੋਨ ਆਉਂਦਾ ਕਿ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ। ਤੇ ਜਦੋਂ ਘਰ ਵਾਲੇ ਉੱਥੇ ਪਹੁੰਚਦੇ ਨੇ ਜਾਂ ਫਿਰ ਜਦੋਂ ਪਹਿਲਾਂ ਪੁਲਿਸ ਮੁਲਾਜ਼ਮ ਉੱਥੇ ਪਹੁੰਚਦੇ ਨੇ, ਤਾਂ ਸ਼ਹਿਰ ਦੀ ਇਹ ਜਿਹੜੀ ਸੜਕ ਹੈ ਲਾਡੋਵਾਲ ਵਾਲੀ, ਸਾਊਥ ਹਾਲ ਨੂੰ ਜਾਂਦੀ ਹੋਈ, ਉੱਥੇ ਜਦੋਂ ਦੇਖਿਆ ਜਾਂਦਾ ਹੈ ਤੇ ਸਾਰੀ ਸੜਕ ਤੇ ਖੂਨ ਹੀ ਖੂਨ, ਲਾਸ਼ਾਂ ਹੀ ਲਾਸ਼ਾਂ ਪਈਆਂ ਹੋਈਆਂ ਸੀਗੀਆਂ ਦੋ ਕੁੜੀਆਂ ਦੀਆਂ, ਜਿਹਦੇ ਵਿੱਚ ਇੱਕ ਕੁੜੀ ਦਾ ਸਿਰ ਧੜ ਤੋਂ ਅਲੱਗ ਹੋ ਗਿਆ, ਇੱਕ ਦੀ ਬਾਂਹ ਅਲੱਗ ਹੋ ਗਈ ਤੇ ਇੱਕ ਨੌਜਵਾਨ ਦੇ ਦੋ ਟੁਕੜੇ ਹੋ ਗਏ। ਜਿਵੇਂ ਕਿ ਤੁਸੀਂ ਆਹ ਤਸਵੀਰ 'ਚ ਵੇਖ ਰਹੇ ਹੈਗੇ ਹੋ, ਇਹ ਉਹਦਾ ਸਰੀਰ ਦਾ ਪਾਰਟ ਹੈ ਜਿਹਨੂੰ ਅਸੀਂ ਬਲਰ ਕੀਤਾ ਹੋਇਆ। ਤੇ ਇਸ ਤਰ੍ਹਾਂ ਦਾ ਇਹ ਖਤਰਨਾਕ ਜਾਂ ਤੁਸੀਂ ਕਹਿ ਲਓ ਕਿ ਬੇਹੱਦ ਹੀ ਦੁਖਦਾਈ ਘਟਨਾ ਜਾਂ ਬਹੁਤ ਹੀ ਦਰਦਨਾਕ ਇਹ ਹਾਦਸਾ ਹੋਇਆ। ਤੇ ਹੁਣੇ ਪਹਿਲੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਸਾਹਮਣੇ ਆ ਰਿਹਾ ਹੈ ਕਿ ਇਹ ਓਵਰ ਸਪੀਡ ਕਾਰ ਸੀ, ਓਵਰ ਸਪੀਡ ਕਾਰ ਦਾ ਡਿਵਾਈਡਰ ਦੇ ਨਾਲ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ। ਪਰ ਹੁਣ ਜਦੋਂ ਤੁਸੀਂ ਇਹ ਤਸਵੀਰਾਂ ਗੱਡੀ ਦੀਆਂ ਵੇਖ ਰਹੇ ਹੋ, ਇਹ ਵਰਨਾ ਕਾਰ ਹੈ, ਕੋਈ ਆਮ ਕਾਰ ਦੀ ਤਰ੍ਹਾਂ ਨਹੀਂ ਹੈ, ਇਹ ਥੋੜੀ ਲਗਜ਼ੀਰੀਅਸ ਟਾਈਪ ਦੇ ਵਿੱਚ ਆਉਂਦੀ ਸੀ। ਮਤਲਬ ਇਹ ਪੁਰਾਣਾ ਵਾਲਾ ਮਾਡਲ ਵਰਨਾ ਕਾਰ ਹੈ, ਜਿਹੜੀ ਕਿ ਟੌਪ ਸਪੀਡ ਦੇ ਵਿੱਚ ਰਹੀ ਹੈ ਕਾਰ ਹਮੇਸ਼ਾ ਹੀ। ਇਹ ਕਾਰ ਦੇ ਕਈ ਵੀ ਅਸੀਂ ਐਕਸੀਡੈਂਟ ਵੀ ਦੇਖੇ ਨੇ ਜਾਂ ਫਿਰ ਕਹਿ ਲਓ ਕਿ ਇਸ ਕਾਰ ਦੇ ਉੱਤੇ ਕਈ ਵਾਰਦਾਤਾਂ ਵੀ ਵੇਖੀਆਂ ਨੇ, ਕਿਉਂਕਿ ਇਹ ਬਹੁਤ ਫਾਸਟ ਚੱਲਦੀ ਹੈ ਤੇ ਜਿਹੜੇ ਅਪਰਾਧੀ ਗਤੀਵਿਧੀਆਂ ਵਾਲੇ ਹੁੰਦੇ ਸੀਗੇ, ਉਹ ਭੱਜਣ ਦੇ ਲਈ ਕਾਮਯਾਬ ਹੋ ਜਾਂਦੇ ਸੀ। ਤਾਂ ਇਸ ਗੱਡੀ ਨੂੰ ਤੁਸੀਂ ਵੇਖੋ, ਇਹਦੇ ਵਿੱਚ ਇੱਕ ਸਾਈਡ ਦੇ ਉੱਤੇ, ਜਿਹੜੀ ਕਿ ਲੈਫਟ ਸਾਈਡ ਹੈ, ਡਰਾਈਵਰ ਦੇ ਨਾਲ ਵਾਲੀ ਸਾਈਡ ਚੰਗੀ ਤਰ੍ਹਾਂ ਟੁੱਟ ਭੱਜ ਗਈ ਹੈ, ਅੰਦਰ ਤੱਕ ਸਾਰੇ ਸ਼ੀਸ਼ੇ ਟੁੱਟੇ ਹੋਏ ਨੇ, ਪਰ ਜਦੋਂ ਆਪਾਂ ਲਾਸ਼ਾਂ ਦੇਖ ਰਹੇ ਹਾਂ, ਜਦੋਂ ਆਪਾਂ ਉਹਨਾਂ ਨੌਜਵਾਨਾਂ ਕੁੜੀਆਂ ਤੇ ਮੁੰਡਿਆਂ ਦੇ ਹਾਲਾਤ ਦੇਖ ਰਹੇ ਹਾਂ, ਤਾਂ ਇਹ ਵਿਸ਼ਵਾਸ ਨਹੀਂ ਹੋ ਰਿਹਾ ਕਿ ਇਹ ਹਾਦਸਾ ਇੰਨਾ ਜ਼ਬਰਦਸਤ ਹੋਵੇਗਾ, ਕਿਉਂਕਿ ਗੱਡੀ ਇਸ ਤਰ੍ਹਾਂ ਦੀ ਖੜੀ ਹੋਈ ਹੈ, ਇੱਕ ਸਾਈਡ ਦੇ ਉੱਤੇ ਉਹਦਾ ਐਕਸੀਡੈਂਟ ਹੋਇਆ ਹੈ, ਰਾਈਟ ਸਾਈਡ ਜਿੱਥੇ ਡਰਾਈਵਰ ਹੈ ਉਸ ਜਗ੍ਹਾ ਤੇ ਕੁਝ ਨਹੀਂ ਹੋਇਆ ਹੋਇਆ, ਇੱਕ ਸਾਈਡ ਬਿਲਕੁਲ ਸਹੀ ਹੈ। ਤਾਂ ਫਿਰ ਇਹ ਹਰਕਤ ਹੋਈ ਕਿਵੇਂ? ਤਾਂ ਫਿਰ ਜਿਹੜੀ ਕੁੜੀਆਂ ਦਾ ਸਿਰ ਲੱਥ ਗਿਆ ਜਾਂ ਕਹੋ ਕਿ ਇੱਕ ਮੁੰਡੇ ਦੇ ਦੋ ਟੁਕੜੇ ਹੋ ਗਏ, ਤਾਂ ਫਿਰ ਉਹ ਕਿਵੇਂ ਹੋ ਗਈ? ਤਾਂ ਹੁਣ ਇੱਥੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ ਨੇ, ਪਰਿਵਾਰਕ ਮੈਂਬਰਾਂ ਨੇ ਵੀ ਸਵਾਲ ਚੱਕੇ ਨੇ।
ਤੁਹਾਡਾ ਕੀ ਨਾਮ ਹੈ ਜੀ?
ਪ੍ਰਕਾਸ਼ ਸਿੰਘ ਹੈ।
ਹਾਂਜੀ, ਕਿਵੇਂ ਤੁਹਾਨੂੰ ਪਤਾ ਲੱਗਾ?
ਹਾਂ ਤਾਂ ਜੀ 2 ਵਜੇ ਘਰੇ ਫੋਨ ਗਿਆ ਸੀਗਾ ਜੀ।
ਹੂੰ।
ਮੇਰੇ ਮਾਮਾ ਜੀ ਨੂੰ ਫੋਨ ਗਿਆ ਸੀਗਾ, ਉਹਨੇ ਫਿਰ ਸਰਪੰਚ ਸਾਹਿਬ ਨੂੰ ਫੋਨ ਲਾਇਆ ਜੀ।
ਹੂੰ।
ਸਾਨੂੰ ਪਤਾ ਲੱਗਾ ਜੀ, ਅਸੀਂ ਵੀ ਗਏ ਘਰੇ ਉੱਠ ਕੇ ਨਾਲ ਹੀ।
ਹੂੰ। ਤੇ ਜਗਰਾਉਂ ਕਿਹੜੀ ਜਗ੍ਹਾ ਰਹਿੰਦੇ ਜੀ?
ਅਗਵਾਲ ਗੁੱਜਰਾਂ ਹੀ ਕੋਠੇ ਖਜੂਰਾਂ।
ਅੱਛਾ ਜੀ, ਤੇ ਤੁਹਾਡੇ ਬੇਟੇ ਦਾ ਨਾਮ ਕੀ ਹੈ?
ਮੇਰੇ ਬੇਟੇ ਦਾ ਨਾਮ ਜੀ, ਮੇਰਾ ਭਰਾ ਲੱਗਦਾ ਸੀ ਇੱਕ ਜੀ।
ਅੱਛਾ ਜੀ।
ਠੀਕ ਹੈ ਜੀ। ਇੱਕ ਸਾਡਾ ਭਾਂਜਾ ਲੱਗਦਾ ਸੀਗਾ ਜੀ।
ਕੀ ਨਾਮ ਸੀ ਉਹਨਾਂ ਦਾ? ਕੀ ਨਾਮ ਸੀ ਉਹਦਾ?
ਇੱਕ ਦਾ ਸੁੱਖਾ ਜੀ ਤੇ ਦੂਜੇ ਦਾ ਪੀਰੂ ਸੀਗਾ ਜੀ।
ਹੂੰ। ਅੱਛਾ ਜੀ, ਤੇ ਜਿਹੜੇ ਪੰਜ ਬੱਚੇ ਘੁੰਮਣ ਵਾਸਤੇ ਗਏ, ਦੱਸ ਕੇ ਗਏ ਘਰੇ ਕਿੱਥੇ ਚੱਲੇ?
ਨਹੀਂ ਜੀ, ਘਰੇ ਨਹੀਂ ਦੱਸ ਕੇ ਗਏ ਇਹ ਤਾਂ ਘਰੇ ਕਹਿੰਦੇ ਜੀ ਮਾਮਾ ਜੀ ਨੂੰ ਬੂਟ ਲੈਣ ਚੱਲੇ ਆ ਜੀ।
ਅੱਛਾ ਜੀ।
ਮਾਮਾ ਜੀ ਤਾਂ ਪੈਸੇ ਲੈ ਕੇ ਆਏ ਆ।
ਹੂੰ। ਤੇ ਇਹ ਤਿੰਨੋਂ ਮੁੰਡੇ ਮਹੱਲੇ 'ਚ ਹੀ ਰਹਿੰਦੇ ਸੀਗੇ?
ਨਹੀਂ ਜੀ, ਇੱਕ ਜੀਤ ਨਗਰ ਰਹਿੰਦਾ ਸੀਗਾ ਜੀ।
ਅੱਛਾ, ਯਾਰ ਦੋਸਤ ਨੇ?
ਹਾਂਜੀ ਹਾਂ, ਯਾਰ ਦੋਸਤ ਸੀਗਾ ਜੀ।
ਤੇ ਜਿਹੜੀਆਂ ਲੜਕੀਆਂ ਨੇ ਉਹ?
ਲੜਕੀਆਂ ਦਾ ਨਹੀਂ ਪਤਾ ਜੀ।
ਅੱਛਾ ਜੀ, ਤੇ ਜਿਹੜੇ ਇਹਨਾਂ ਦੇ ਦੋਸਤ ਨੇ ਉਹ ਕਹਿ ਰਹੇ ਐਕਸੀਡੈਂਟ ਨਹੀਂ ਹੋਇਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹੁਣ ਜੀ ਆਪ ਹੀ ਗੱਡੀ ਦੇਖ ਕੇ ਦੇਖ ਲਓ ਜੀ, ਇੱਕ ਪਾਸਾ ਸਾਫ਼ ਪਿਆ ਵਾ, ਇੱਕ ਪਾਸਾ ਲੱਗੀ ਹੋਈ ਹੈ, ਇੱਕ ਪਾਸਾ ਝੀਟਾਂ ਫਿਰੀਆਂ ਹੋਈਆਂ ਵਾ।
ਉੱਪਰ ਕਰੋ। ਹੂੰ। ਹੂੰ। ਹੂੰ।
ਤਾਂ ਦੇਖ ਲਓ ਜੀ, ਛੱਤ ਨੂੰ ਡਿੱਗੀ, ਸ਼ੀਸ਼ਾ ਨੂੰ ਟੁੱਟਿਆ ਗਾ, ਡਰਾਈਵਰ ਸਾਈਡ ਸਹੀ ਪਈ ਆ।
ਹੂੰ। ਇਹ ਜਿਹੜਾ ਹਾਦਸਾ ਵੀ ਕਾਫੀ ਦਰਦਨਾਕ ਹੋਇਆ ਜੀ।
ਹਾਂਜੀ ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸ਼ਾਸਨ ਤੋਂ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹੂੰ।
ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰਾਂ ਨੇ ਕੀ ਦੱਸਿਆ ਕਿ ਨੌਜਵਾਨ ਘਰੋਂ ਕਹਿ ਕੇ ਗਿਆ ਕਿ ਮੈਂ ਬੂਟ ਲੈਣ ਚੱਲਿਆ ਲੁਧਿਆਣੇ, ਤਾਂ ਉਸ ਤੋਂ ਬਾਅਦ ਜਦੋਂ ਫੋਨ ਆਂਦਾ ਰਾਤੀ 2:30 ਵਜੇ ਤਾਂ ਐਕਸੀਡੈਂਟ ਹੋਇਆ ਹੁੰਦਾ ਹੈ। ਤਾਂ ਹੁਣ ਇਹ ਜਾਂਚ ਕਿਹੜੇ-ਕਿਹੜੇ ਐਂਗਲ ਤੇ ਦੇਖੀ ਜਾਏਗੀ, ਹੁਣ ਇਸ ਦਾ ਅੰਦਾਜ਼ਾ ਲਗਾਉਣਾ ਤਾਂ ਮੁਸ਼ਕਿਲ ਹੈ, ਪਰ ਪੁਲਿਸ ਹਜੇ ਤੱਕ ਸਿਰਫ ਇਹ ਕਹਿ ਰਹੀ ਹੈ ਕਿ ਇਹ ਐਕਸੀਡੈਂਟ ਹੈ। ਪਰ ਐਕਸੀਡੈਂਟ ਇਸ ਤਰ੍ਹਾਂ ਦਾ ਇੰਨਾ ਭਿਆਨਕ ਜੇ ਹੋਵੇ ਤਾਂ ਗੱਡੀ ਦੇ ਪਰਖੱਚੇ ਉੱਡ ਜਾਣ, ਪਰ ਗੱਡੀ ਉਸੇ ਤਰ੍ਹਾਂ ਹੀ ਸਹੀ ਸਲਾਮਤ ਹੈ। ਇੱਕ ਸਾਈਡ ਏਅਰਬੈਗ ਵੀ ਖੁੱਲੇ ਹੋਏ ਨੇ, ਜੇਕਰ ਏਅਰਬੈਗ ਖੁੱਲੇ ਨੇ ਤਾਂ ਫਿਰ ਬਚਾਅ ਹੋਣਾ ਜ਼ਰੂਰੀ ਸੀਗਾ, ਤਾਂ ਇੱਕ ਅੱਧੇ ਦਾ ਬਚਾਅ ਹੁੰਦਾ, ਪੰਜ ਦੇ ਪੰਜੇ ਨੌਜਵਾਨ ਜਿਹੜੇ ਨੇ ਉਹਨਾਂ ਦੀ ਦਰਦਨਾਕ ਮੌਤ ਹੋਈ ਹੈ। ਤਾਂ ਹੁਣ ਜੇਕਰ ਅਸੀਂ ਥੋੜਾ ਜਿਹਾ ਪਿੱਛੇ ਚਲੇ ਜਾਈਏ, ਲੁਧਿਆਣਾ ਦੇ ਵਿੱਚ ਕਈ ਸਾਲ ਪਹਿਲੇ ਘਟਨਾ ਵਾਪਰੀ ਸੀ, BMW ਪੇੜ ਦੇ ਵਿੱਚ ਵੱਜੀ ਸੀ। ਜਦੋਂ ਦੋ ਨੌਜਵਾਨ ਰੇਸਾਂ ਲਗਾ ਰਹੇ ਸੀ ਤਾਂ BMW ਦੇ ਟੁਕੜੇ ਹੋ ਗਏ, ਵਿੱਚੋਂ ਪਾੜ ਗਈ ਸੀ BMW। ਪਰ ਇਸ ਗੱਡੀ ਦਾ ਇਸ ਤਰ੍ਹਾਂ ਦਾ ਕੁਝ ਨਹੀਂ ਹੋਇਆ। ਸਾਹਮਣੇ ਉਹਦੀ ਇੰਜਨ ਕਹਿ ਲਓ ਕਿ ਉਹ ਟੁੱਟਾ, ਸਾਈਡ ਤੋਂ ਟਾਇਰ ਵਗੈਰਾ ਫਟੇ ਨੇ ਤੇ ਗੱਡੀ ਨੇ ਬਾਜੀਆਂ ਖਾਧੀਆਂ ਹੋਣਗੀਆਂ। ਪਰ ਜਿਸ ਤਰ੍ਹਾਂ ਦੇ ਹਾਲਾਤ ਡੈੱਡ ਬੋਡੀਜ਼ ਤੇ ਮਿਲੇ, ਇੱਕ ਕੁੜੀ ਦਾ ਸਿਰ ਲੱਥ ਗਿਆ, ਇੱਕ ਦੀ ਬਾਂਹ ਲੱਥ ਗਈ, ਇੱਕ ਦਾ ਮਤਲਬ ਮੂੰਹ ਦਾ ਕੁਝ ਮਿਲ ਹੀ ਨਹੀਂ ਰਿਹਾ, ਦੂਸਰੇ ਦੀ ਇੱਕ ਦੋ ਧੜ ਹੋ ਗਏ, ਉਹ ਵਿੱਚੋਂ ਦੀ ਉਹਨੂੰ ਕੱਟਿਆ ਗਿਆ, ਤਾਂ ਸਾਰਿਆਂ ਦੀ ਮੌਤ ਹੋ ਗਈ। ਤਾਂ ਇਸ ਦੇ ਉੱਤੇ ਹੁਣ ਜਾਂਚ ਪੰਜਾਬ ਪੁਲਿਸ ਕਰ ਰਹੀ ਹੈ। ਬਾਕੀ ਤੁਹਾਨੂੰ ਕੀ ਲੱਗ ਰਿਹਾ ਹੈ ਕਿ ਕੀ ਇਹ ਹੋ ਸਕਦਾ ਹੈ ਕਿ ਇਸ ਤਰ੍ਹਾਂ ਦਾ ਐਕਸੀਡੈਂਟ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ। ਤੇ ਸਾਡੀ ਅਪੀਲ ਹੈ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਵੱਡੀਆਂ ਗੱਡੀਆਂ ਜਾਂ ਲਗਜ਼ੀਰੀਅਸ ਟਾਈਪ ਗੱਡੀਆਂ ਲੈ ਕੇ ਦੇ ਰਹੇ ਹੋ ਜਿਨ੍ਹਾਂ ਦੀ ਸਪੀਡ ਬਹੁਤ ਹੁੰਦੀ ਹੈ, ਤਾਂ ਉਹਨਾਂ ਨੂੰ ਥੋੜ੍ਹਾ ਜਿਹਾ ਸਿਖਾ ਦਿਓ ਕਿ ਆਖਿਰਕਾਰ ਬੱਚਿਆ ਗੱਡੀ ਚਲਾਉਣੀ ਕਿਵੇਂ ਹੈ ਤੇ ਗੱਡੀ ਦੀ ਸਪੀਡ ਰੱਖਣੀ ਕਿਵੇਂ ਹੈ, ਜਾਂ ਫਿਰ ਆਪਣੇ ਬੱਚਿਆਂ ਨੂੰ ਗੱਡੀ ਦੇਣ ਤੋਂ ਪਹਿਲੇ ਉਹਨਾਂ ਦੀ ਸਪੀਡ ਲਿਮਿਟ ਸੈੱਟ ਕਰ ਦਿਓ, ਜਿਵੇਂ ਕਿ ਅੱਜ ਕੱਲ੍ਹ ਹਰ ਗੱਡੀ ਦੇ ਵਿੱਚ ਹੋ ਜਾਂਦਾ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਜੇਕਰ ਗੱਡੀ ਦੇ ਰਹੇ ਹੋ ਤਾਂ ਉਸ ਦੀ ਸਪੀਡ ਲਿਮਿਟ 80 ਤੱਕ ਸੈੱਟ ਕਰ ਦਿਓ ਤਾਂ ਕਿ ਗੱਡੀ 80 ਤੋਂ ਉੱਪਰ ਜਾ ਹੀ ਨਾ ਸਕੇ, ਖਾਸ ਕਰ ਉਹਨਾਂ ਗੱਡੀਆਂ ਦੀ ਜੋ ਕਿ ਟੌਪ ਸਪੀਡ ਜਾਂ ਹਾਈ ਸਪੀਡ ਗੱਡੀਆਂ ਨੇ।